ਤੇ ਸੱਤਾ ਮੁਠੱਡਾ ਜੀ ਉਹਨਾਂ ਵੱਲੋਂ ਸੌ ਪਾਉਂਡ ਦਾ ਹੋਊਗਾ। ਇੰਡੀਆ ਦੀ ਟੀਮ ਦਾ ਹਰ ਇੱਕ ਜੱਫਾ ਜੋ ਹੈ ਸੱਤਾ ਮੁਠੱਡਾ ਤੇ ਬਾਗੀ ਅਟਵਾਲ ਜੀ ਉਹਨਾਂ ਵੱਲੋਂ ਸੌ ਪਾਉਂਡ ਦਾ ਹੋਵੇਗਾ। ਅਗਲੀ ਕਬੱਡੀ ਖੀਰਾਂ ਵਾਲੀ ਬੁਲਟ ਦੀ ਪੈਂਦੀ ਹੋਈ, ਬੁਲਟ ਦਾ ਰੱਖਿਆ ਨੰਬਰ ਲੈਣ ਨੂੰ ਹਰਿਆਣਾ ਵਾਲਾ ਸ਼ੀਲੂ ਛਾਉਂਦਾ ਹੋਇਆ, ਟੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਆ ਮਗਰ ਸੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਉਂਡਾ ਖੌਫ ਏਦਾਂ ਜਿਵੇਂ ਦੁਨੀਆ ਡਰੀ ਕਰੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਦਾ ਕਹਿੰਦਾ ਹੁੰਦਾ ਹੈ ਜੋ ਹੋਣੇ ਦੋ, ਹੋਤਾ ਹੈ ਜੋ ਹੋਣੇ ਦੋ, ਹੋਤਾ ਹੈ ਜੋ ਹੋਣੇ ਦੋ।
ਏ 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 ਏ।
ਇਹ ਹੈ ਹਰਿਆਣੇ ਵਾਲਾ ਸ਼ੀਲੂ। ਆਹ ਤਗੜਾ ਜੱਫਾ ਮੈਦਾਨ ਦੇ ਅੰਦਰ ਲੱਗਦਾ ਹੋਇਆ ਅੰਬੇ ਦੀ ਰੇਡ।
ਅਗਲੀ ਕਬੱਡੀ ਅੰਬਾ ਖੇਡ ਮੈਦਾਨ, ਪੁਆਇੰਟ ਬੁਲਟ ਦੇ ਹਿੱਸੇ, ਪੁਆਇੰਟ ਟੀਮ ਇੰਡੀਆ ਦੀ ਟੀਮ ਦੇ ਹਿੱਸੇ। ਅਗਲੀ ਕਬੱਡੀ ਪਾਉਣ ਦੇ ਲਈ ਚਿੱਤਪਾਲ ਚਿੱਟੀ ਪਿੰਡ ਵਾਲਾ ਅੱਗੇ ਨੂੰ ਵਧਦਾ ਹੋਇਆ। ਪਈ ਹੋਈ ਕਬੱਡੀ ਲਓ ਖੇਡ ਮੈਦਾਨ ਦੇ ਵਿੱਚ ਚਿੱਤਪਾਲ ਕਿ ਪੈਰ ਪੈਰ ਤੇ ਹੁੰਦੀ ਰਹਿੰਦੀ ਪਰਖ ਪੰਜਾਬੀਆਂ ਦੀ, ਚੜ੍ਹਦੀ ਕਲਾ ਵਿੱਚ ਰਹਿੰਦੀ ਸਦਾ ਹੀ ਚੜ੍ਹਤ ਪੰਜਾਬੀਆਂ ਦੀ। ਵਾਹ ਸੋਹਣਿਆ ਪੁਆਇੰਟ ਇਸ ਸਮੇਂ ਰੈਂਬੋ ਸਰਬਜੀਤ ਸ਼ੋਕਰ
ਰੈਂਬੋ ਆਪਣੀ ਟੀਮ ਦੇ ਵਾਸਤੇ ਜੁੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਅਗਲੀ ਕਬੱਡੀ ਆਓ ਰੇਡ
ਸੌ ਰੈਂਬੋ ਦੇ ਲਈ ਸੌ ਡਾਲਰ, ਸੌ ਡਾਲਰ ਸਰਬਜੀਤ ਸ਼ੋਕਰ ਈਗਲ ਸ਼ੰਟ ਦੇ ਵੱਲੋਂ ਰੈਂਬੋ ਦੇ ਲਈ। ਅਗਲੀ ਕਬੱਡੀ ਪਾਉਣ ਦੇ ਲਈ ਭੀਮ ਦੁਬਲੀ ਵਾਲਾ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਂਦਾ ਹੋਇਆ।
ਜੁਗਰਾਜ ਔਰ ਦੂਸਰੇ ਪਾਸੇ ਕੌਣ ਹੁਣ? ਸ਼ਕਰਪੁਰੀਆ ਜਿਸਮਾਨੀ ਚੁੰਬਕ। ਲੋਪੋ ਦੇ ਅਮਨ ਨੇ ਆਖਿਆ ਵੀ ਜਿਸਮਾਨੀ ਚੁੰਬਕ ਹੈ ਖੇਡ ਕਬੱਡੀ ਦੀ ਸਪਾਈਡਰਮੈਨ ਇੰਦਰਜੀਤ ਦੇ ਨਾਲ ਜੋੜੀ ਮਸ਼ਹੂਰ ਹੈ। ਆਹ ਤਗੜਾ ਜੱਫਾ ਲਾਉਂਦਾ ਹੋਇਆ ਮੈਦਾਨ ਦੇ ਵਿੱਚ, ਐਨ ਬੱਲੇ ਬੱਲੇ ਦੇਖਦੇ ਵੀ ਹੁੰਦੀ ਹੋਈ ਬੰਦੂਕ ਤੇ ਮਰੂ। ਨਿਊਜ਼ੀਲੈਂਡ ਦੇ ਵਿੱਚ ਵੱਡ ਕਬੱਡੀ ਕੱਪ ਹੋਊਗਾ ਪੱਚੀ ਅਪ੍ਰੈਲ ਦੋ ਹਜ਼ਾਰ ਛੱਬੀ ਨੂੰ ਪਰਥ ਦੇ ਵਿੱਚ ਤੇ ਗਿਆਰਾਂ ਫਰਵਰੀ ਨੂੰ ਬਾਗੜੀਆਂ ਦੇ ਵਿੱਚ ਵੀ ਕਬੱਡੀ ਕੱਪ ਹੋਣਾ ਹੈ, ਉਹਦੇ ਲਈ ਵੀ ਸੱਦੇ ਨੇ। ਅਗਲੇ ਪਾਸੇ ਖੇਡ ਕਬੱਡੀ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਵਾਸਤੇ ਵਾਧਾ ਹੋਇਆ ਅੰਬਾ ਸੁਰ ਸਿੰਘ ਵਾਲਾ, ਅੰਬਾ ਸਿੱਖ ਸਰਦਾਰ ਕਬੱਡੀ ਖਿਡਾਰੀ ਸੰਨੀ ਕਾਲਾ ਸੰਘਿਆਂ ਵਾਲਾ, ਆ ਜਸਵਾਲ ਸਿੰਘ ਸੰਘੇ ਦਾ ਪੁੱਤਰ, ਮਾਂ ਹਰਦੀਪ ਕੌਰ ਦਾ ਬੇਟਾ, ਤਕੜੇ ਜੱਫੇ ਦੀ ਕੋਸ਼ਿਸ਼।
ਏ ਏ ਏ ਏ ਏ
ਆ ਕਬੱਡੀ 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 ਕਬੱਡੀ। ਹਾ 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 ਹਾ।
ਕਿ ਮਾਰ ਕਦੇ ਨਹੀਂ ਖਾਂਦੇ ਸੋਹਣੀਏ, ਕਿ ਮਾਰ ਕਦੇ ਨਹੀਂ ਖਾਂਦੇ ਸੋਹਣੀਏ, ਚੰਡੇ ਮੰਗੀ ਦੇ ਚੇਲੇ, ਕਾਲੇ ਸੰਘੇ ਦਾ ਸਨੀ ਰਕਾਨੇ ਪੌਂਡਾਂ ਦੇ ਵਿੱਚ ਖੇਲੇ। ਬਹੁਤ ਤਗੜਾ ਜੱਫਾ ਲਾ ਕੇ
ਚਿੱਟੀ ਵਾਲਾ ਆਪਣੀ ਟੀਮ ਦੇ ਹਿੱਸੇ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਵੇਖਦਾ ਵੀ ਹੁਣ ਕੌਣ। ਲਓ ਖੀਰਾਂ ਵਾਲੀ ਆ ਕਿ ਖੀਰਾਂ ਵਾਲੀ ਇਹ ਬੁਲਟ ਨੂੰ ਲੋਕੀ ਦੁੱਖ ਦੁੱਖ ਕਹਿੰਦੇ ਆਹ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ।
ਓ ਵੇਖ ਲਲਕਾਰੇ ਪੈਂਦੇ, ਇਹ ਕਪੂਰਥਲੀ ਆ ਗਿਆ ਜਿੱਥੋਂ ਦੇ ਮਹਿੰਗੇ ਖਿਡਾਰੀ ਤੇ ਮਹਿੰਗੇ ਕਬੱਡੀ ਕੱਪਾਂ ਦੀ ਗੱਲ ਹੁੰਦੀ ਆ। ਉਹ ਭੁਲੱਥਾ ਦਾ ਕਬੱਡੀ ਕੱਪ ਇਸ ਸਾਲ, ਪਿਛਲੇ ਸਾਲ ਐਨ ਕਹਿੰਦੇ ਮਹਿੰਗੇ ਕਬੱਡੀ ਕੱਪਾਂ ਦੇ ਵਿੱਚ ਗਿਣਿਆ ਗਿਆ ਪੰਜਾਬ ਦੇ, ਉਹ ਵਰਲਡ ਦੇ ਪਰ ਆਹ ਨੌਜਵਾਨ ਮਹਿੰਗੇ ਕਬੱਡੀ ਖਿਡਾਰੀਆਂ ਦੇ ਵਿੱਚ ਗਿਣਿਆ ਗਿਆ। ਖੈਰ ਨਿੱਜਰ ਜੀ, ਸੁੱਖੀ ਨਿੱਜਰ ਜੀ ਕਹਿੰਦੇ ਦੋ ਹਜ਼ਾਰ ਦੀਆਂ ਗੱਲਾਂ ਹੋਣਗੀਆਂ ਜੇ ਸ਼ੀਲੂ ਜੱਫੇ ਲਾਵੇਗਾ। ਪਰ ਇੱਧਰ ਦੇਖਦਾ ਵੀ ਅੰਬਾ
ਵੱਲੋਂ ਇੱਕ ਹਜ਼ਾਰ ਡਾਲਰ ਪਹਿਲੇ ਹੀ ਜਿਹੜਾ ਦਲਜੀਤ ਸਿੰਘ ਸੋਤਾ ਮੇਜਰ ਨੱਤ ਉਹਨਾਂ ਦੇ ਵੱਲੋਂ ਐਲਾਨ ਕੀਤਾ ਹੋਇਆ ਹੈ ਤੇ ਪੰਦਰਾਂ ਸੌ ਡਾਲਰ ਪਰ ਜੱਫੇ ਦਾ ਜਿਹੜਾ ਦਿੱਤਾ ਜਾਣਾ ਹੈ। ਅਮਨ ਨਾਗਪਾਲ ਤੇ ਬਲਵੀਰ ਉਹਨਾਂ ਦੇ ਵੱਲੋਂ ਪੰਜ ਪੰਜ ਸੌ ਦਿੱਤਾ ਜਾਣਾ ਹੈ। ਆਹ ਰੇਡ ਪਾਉਣ ਲਈ ਨੌਜਵਾਨ ਦੋਦੇ ਵਾਲਾ ਰੁਪਿੰਦਰ, ਇਹ ਹੈ ਖੇਡ ਕਬੱਡੀ ਦਾ ਟਰਨੈਂਡੋ, ਰੁਪਿੰਦਰ ਕਬੱਡੀ ਪਾ ਰਿਹਾ ਹੈ ਤੇ ਸ਼ੀਲੂ ਦੇ ਨਾਲ ਮੁਕਾਬਲਾ, ਫੇਰ ਮੁਕਾਬਲਾ ਡੀ ਦੇ ਦਰਮਿਆਨ। ਆ ਕਬੱਡੀ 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 ਕਬੱਡੀ। ਵਾਹ ਚੋਬਰਾ, ਸਿਰਾ ਲਾਤਾ ਸ਼ੀਲੂ ਨੇ। ਆਹ ਤਾੜੀਆਂ ਮਾਰ ਦਿਓ ਸ਼ੀਲੂ ਤੇ ਵੀ, ਤਾੜੀਆਂ ਮਾਰ ਦਿਓ। ਟੱਪਰ ਜਾਫੀ ਤੇ ਪੰਜ ਸੌ ਡਾਲਰ ਸਾਡੇ ਵੀਰ।